ਜਲੰਧਰ ਵੈਸਟ ਵਿੱਚ ਪੈਂਦੇ ਵਾਰਡ ਨੰਬਰ 38 ਮਾਡਲ ਹਾਊਸ। ਮਾਡਲ house ਦੀਆਂ ਸੜਕਾਂ ਬਹੁਤ ਹੀ ਖੁੱਲ੍ਹੀਆਂ, 60-60, 65-65 ਫੁੱਟ ਦੀਆਂ ਸੜਕਾਂ ਹਨ। ਸੋ ਇਹਨਾਂ ਸੜਕਾਂ ਤੇ ਅਕਸਰ ਸਵੇਰੇ ਔਰ ਸ਼ਾਮ ਨਜਾਇਜ਼ ਰੇਹੜੀਆਂ ਵਾਲਿਆਂ ਦਾ ਕਬਜ਼ਾ ਰਹਿੰਦਾ ਹੈ। ਸੜਕ ਦੇ ਮਾਡਲ ਹਾਊਸ ਦੇ ਐਂਟਰੈਂਸ ਤੇ ਹੀ ਮਾਤਾ ਰਾਣੀ ਚੌਂਕ ਤੋਂ ਸ਼ੁਰੂ ਹੋ ਕੇ ਲਕਸ਼ਮੀ ਨਾਰਾਇਣ ਮੰਦਰ ਅਤੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਹਾਊਸ ਤੱਕ ਰੇਹੜੀਆਂ ਫੜੀਆਂ ਵਾਲਿਆਂ ਦਾ ਨਜਾਇਜ਼ ਕਬਜ਼ਾ ਹੈ, ਜਿਨ੍ਹਾਂ ਕਰਕੇ ਟ੍ਰੈਫਿਕ ਅਕਸਰ ਜਾਮ ਰਹਿੰਦਾ ਹੈ ਅਤੇ ਅਕਸਰ ਐਕਸੀਡੈਂਟ ਦੇਖਣ ਨੂੰ ਮਿਲਦੇ ਹਨ। ਜਿਵੇਂ ਕਿ ਦੇਖਿਆ ਜਾਂਦਾ ਹੈ ਕਿ ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਅਤੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਜਦੋਂ ਲੋਕਾਂ ਨੇ ਸ਼ਾਮ ਔਰ ਸਵੇਰ ਨੂੰ ਇੱਥੇ ਮੱਥਾ ਟੇਕਣਾ ਹੁੰਦਾ ਹੈ, ਸਵੇਰ ਦੇ ਟਾਈਮ ਤਾਂ ਠੀਕ ਹੈ ਅਤੇ ਸ਼ਾਮ ਦੇ ਟਾਈਮ ਸੰਗਤ ਦਾ ਇਹਨਾਂ ਮੰਦਰਾਂ ਅਤੇ ਗੁਰਦੁਆਰੇ ਵਿੱਚ ਆਉਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਕਾਰਨ ਹੈ ਕਿ ਸੜਕ ਦੇ ਦੋਵੇਂ ਪਾਸੇ ਰੇਹੜੀਆਂ ਵਾਲਿਆਂ ਦਾ, ਫਰੂਟ ਦੀਆਂ ਰੇਹੜੀਆਂ ਅਤੇ ਖਾਣ ਪੀਣ ਦੀਆਂ ਜੋ ਚੌਪਾਟੀ ਨਜਾਇਜ਼ ਤੌਰ ਤੇ ਮਾਡਲ ਹਾਊਸ ਬਣ ਗਈ ਹੈ, ਇਸ ਦਾ ਨਜਾਇਜ਼ ਇੱਥੇ ਕਬਜ਼ਾ ਹੋ ਗਿਆ ਹੈ। ਸੋ ਟ੍ਰੈਫਿਕ ਪੁਲਿਸ ਨੂੰ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਇਹਨਾਂ ਕਰਕੇ ਇੱਥੇ ਐਕਸੀਡੈਂਟ ਹੁੰਦੇ ਹਨ ਅਤੇ ਟ੍ਰੈਫਿਕ ਜਾਮ ਰਹਿੰਦਾ ਹੈ। ਦੂਜਾ, ਇਸ ਇਲਾਕੇ ਵਿੱਚ ਅਵਾਰਾ ਪਸ਼ੂ ਵੀ ਬਹੁਤ ਹਨ। ਅਵਾਰਾ ਪਸ਼ੂਆਂ ਕਰਕੇ ਅਕਸਰ ਅਵਾਰਾ ਪਸ਼ੂ ਲੜਦੇ ਹਨ ਅਤੇ ਲੋਕਾਂ ਦਾ ਨੁਕਸਾਨ ਕਰਦੇ ਹਨ। ਇਸ ਤੋਂ ਇਲਾਵਾ ਇਸ ਇਲਾਕੇ ਵਿੱਚ ਇੱਕ ਬਹੁਤ ਸੁੰਦਰ ਪਾਰਕ ਪੈਂਦੀ ਹੈ, ਦੁਸਹਿਰਾ ਗਰਾਊਂਡ ਮਾਡਲ ਹਾਊਸ। ਇਸ ਵਿੱਚ ਰਾਤ ਨੂੰ 9 ਵਜੇ ਤੋਂ ਬਾਅਦ ਅਸਮਾਜਿਕ ਤੱਤਵਾਂ ਦਾ ਕਬਜ਼ਾ ਹੋ ਜਾਂਦਾ ਹੈ। ਰਾਤ ਨੂੰ ਲੋਕ ਇੱਥੇ ਬਹਿ ਕੇ ਸ਼ਰਾਬ ਪੀਂਦੇ ਹਨ ਅਤੇ ਇਹਨਾਂ ਰੇਹੜੀਆਂ ਤੋਂ ਸਮਾਨ ਖਰੀਦ ਕੇ ਅੰਦਰ ਬੈਠ ਕੇ ਖਿਲਾਰਾ ਪਾਉਂਦੇ ਹਨ ਅਤੇ ਇਸ ਜੋ ਗਰਾਊਂਡ ਨੂੰ ਸੰਭਾਲਣ ਵਾਲੇ ਪ੍ਰਬੰਧਕ ਹਨ, ਉਹ ਵੀ ਇਹਨਾਂ ਰੇਹੜੀਆਂ ਫੜੀਆਂ ਕਰਕੇ ਬਹੁਤ ਦੁਖੀ ਹਨ, ਕਿਉਂਕਿ ਲੋਕ ਇੱਥੋਂ ਖਾਂਦੇ ਹਨ ਅਤੇ ਪਾਰਕ ਦੇ ਅੰਦਰ ਆ ਕੇ ਗੰਦਗੀ ਪਾਉਂਦੇ ਹਨ। ਸੋ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਇਸ ਪਾਰਕ ਦਾ ਧਿਆਨ ਰੱਖਿਆ ਜਾਵੇ ਅਤੇ ਇਸ ਨੂੰ ਸਵੱਛ ਬਣਾਇਆ ਜਾਵੇ, ਕਿਉਂਕਿ ਪ੍ਰਬੰਧਕਾਂ ਵੱਲੋਂ ਇਹ ਬਹੁਤ ਸੁੰਦਰ ਇੱਕ ਸੈਰਗਾਹ ਬਣਾਈ ਗਈ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਇਲਾਕੇ ਵੱਲ, ਮਾਡਲ ਹਾਊਸ ਵਾਰਡ ਨੰਬਰ 38 ਵੱਲ ਧਿਆਨ ਦੇਣ ਅਤੇ ਖਾਸ ਤੌਰ ਤੇ ਇਸ ਇਲਾਕੇ ਦੇ ਨੁਮਾਇੰਦੇ ਐਮਐਲਏ ਮਹਿੰਦਰ ਭਗਤ ਜੀ ਨੂੰ ਵੀ ਅਪੀਲ ਹੈ ਕਿ ਤੁਸੀਂ ਇਸ ਇਲਾਕੇ ਵੱਲ ਧਿਆਨ ਦਿਓ, ਕਿਉਂਕਿ ਇਸ ਇਲਾਕੇ ਵਿੱਚ ਬਹੁਤ ਹੀ ਵੱਡੀ, ਜਲੰਧਰ ਦੀ ਸਭ ਨਾਲੋਂ ਵੱਡੀ ਇੱਕ ਫਰੂਟ ਮਾਰਕੀਟ ਬਣ ਗਈ ਹੈ ਅਤੇ ਸਭ ਨਾਲੋਂ ਵੱਡੀ ਮਾਡਲ ਹਾਊਸ ਦੀ ਜਲੰਧਰ ਦੀ ਇੱਥੇ ਇੱਕ ਚੌਪਾਟੀ ਬਣ ਗਈ ਹੈ, ਜਿਸ ਕਰਕੇ ਗੰਦਗੀ ਦਾ ਮਾਹੌਲ ਰਹਿੰਦਾ ਹੈ। ਸਵੇਰੇ ਸ਼ਾਮ ਟ੍ਰੈਫਿਕ ਜਾਮ ਰਹਿੰਦਾ ਹੈ, ਲੋਕ ਹਨ ਪਰੇਸ਼ਾਨ। ਇਹਨਾਂ ਰੇਹੜੀਆਂ ਫੜੀਆਂ ਵਾਸਤੇ ਇੱਕ ਛੋਟਾ ਜਿਹਾ ਕੋਈ ਪੁਆਇੰਟ ਬਣਾਉਣਾ ਚਾਹੀਦਾ ਹੈ, ਜਿੱਥੇ ਕਿ ਇਹ ਸਾਰੇ ਇਕੱਠੇ ਖੜ੍ਹੇ ਹੋ ਸਕਣ, ਨਾ ਕਿ ਸਾਰੇ ਇਲਾਕੇ ਵਿੱਚ ਇਹ ਫੈਲ ਕੇ ਇਲਾਕੇ ਦਾ ਮਾਹੌਲ ਖਰਾਬ ਕਰਨ। ਇਸ ਇਲਾਕੇ ਵਿੱਚ ਰਵਿਦਾਸ ਚੌਂਕ ਤੋਂ ਲੈ ਕੇ ਕਾਲਾ ਸੰਘਿਆ ਤੱਕ ਦੀ ਟ੍ਰੈਫਿਕ ਚੱਲਦੀ ਹੈ। ਟ੍ਰੈਫਿਕ ਦੇ ਵਿੱਚ ਵੱਡੇ ਵੱਡੇ ਟਰੱਕ ਆਉਂਦੇ ਹਨ, ਵੱਡੀਆਂ ਵੱਡੀਆਂ ਬੱਸਾਂ ਆਉਂਦੀਆਂ ਹਨ, ਹੋਰ ਵੱਡਾ ਟਰੈਫਿਕ ਇਹਨਾਂ ਰੋਡਾਂ ਤੇ ਚੱਲਦਾ ਹੈ, ਜਿਸ ਕਰਕੇ ਹਮੇਸ਼ਾ ਡਰ ਬਣਿਆ ਰਹਿੰਦਾ ਹੈ ਕਿ ਅਕਸਰ ਜੇ ਰੱਬ ਨਾ ਕਰੇ ਕਿਸੇ ਟਰੱਕ ਦੀ ਜਾਂ ਕਿਸੇ ਬੱਸ ਦੀ ਬ੍ਰੇਕ ਫੇਲ ਹੋ ਜਾਵੇ ਤਾਂ ਇਹਨਾਂ ਰੇਹੜੀਆਂ ਫੜੀਆਂ ਤੇ ਖਾਣ ਵਾਲੇ ਲੋਕ ਨਾਲ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਰੇਹੜੀਆਂ ਫੜੀਆਂ ਅਤੇ ਫਲ ਫਰੂਟ ਦੀਆਂ ਰੇਹੜੀਆਂ ਦਾ ਕੋਈ ਖਾਸ ਢੁਕਵਾਂ ਪ੍ਰਬੰਧ ਕੀਤਾ ਜਾਵੇ ਤਾਂ ਜੋ ਇਸ ਏਰੀਏ ਵਿੱਚ ਟ੍ਰੈਫਿਕ ਦੀ ਸਮੱਸਿਆ ਨਾ ਪੈਦਾ ਹੋਵੇ ਅਤੇ ਲੋਕ ਇਸ ਤੋਂ ਨਿਜਾਤ ਪਾਉਣ। DOABA NEWS 13 ਦੀ ਵਿਸ਼ੇਸ਼ ਰਿਪੋਰਟ, ਵਾਰਡ ਨੰਬਰ 38 ਮਾਡਲ Jalandhar ਤੋਂ।